ਰੱਖੜੀ ਦਾ ਤਿਉਹਾਰ ਆ ਰਿਹਾ ਹੈ, ਹਰ ਇੱਕ ਭੈਣ ਨੇ ਭਰਾ ਨੂੰ ਰੱਖੜੀ ਬੰਨ੍ਹਣ ਜਾਣਾ ਹੈ। ਤੇ ਜਿੱਥੇ ਭੈਣ ਇਹ ਉਮੀਦ ਰੱਖਦੀ ਹੈ ਵੀ ਮੈਨੂੰ ਭਰਾ ਕੁਝ ਨਾ ਕੁਝ ਲੈ ਕੇ ਦੇਵੇ, ਹਰ ਇੱਕ ਭੈਣ ਨੂੰ ਹੁੰਦਾ, ਹੋਣਾ ਵੀ ਚਾਹੀਦਾ। ਪਰ ਭੈਣੋ, ਧੀਓ, ਮੈਂ ਇੱਕ ਬੇਨਤੀ ਕਰਾਂਗਾ, ਇੱਕ ਜਿੱਥੇ ਆਪਾਂ ਕੁਝ ਗਿਫਟ ਲੈਂਦੇ ਹਾਂ, ਉੱਥੇ ਇੱਕ ਪ੍ਰਣ ਵੀ ਭਰਾ ਕੋਲੋਂ ਜ਼ਰੂਰ ਲਿਓ। ਰੱਖੜੀ ਬਣਨ ਬੰਨ੍ਹਣ ਤੋਂ ਬਾਅਦ ਭਰਾ ਦਾ ਹੱਥ ਆਪਦੇ ਸਿਰ ਤੇ ਰੱਖਿਓ, ਆਪਦੀ ਸਹੁੰ ਖਵਾਇਓ ਵੀ ਵੀਰਾ, ਜਿੱਥੇ ਅੱਜ ਦੁਨੀਆ ਦੇ ਨੌਜਵਾਨ ਨਸ਼ੇ ਦੇ ਦਰਿਆ ਵਿੱਚ ਰੁੜ ਰਹੇ ਨੇ, ਤੂੰ ਸਹੁੰ ਖਾ, ਮੈਂ ਕਦੇ ਵੀ ਮਾੜੀ ਸੰਗਤ ਨਹੀਂ ਕਰਾਂਗਾ ਤੇ ਮੈਂ ਨਸ਼ਾ ਨਹੀਂ ਕਰਾਂਗਾ। ਤੇ ਵੀਰਾਂ ਨੂੰ ਬੇਨਤੀ ਹੈ, ਭੈਣਾਂ ਨੂੰ, ਜਿਹੜੀਆਂ ਬੱਚੀਆਂ ਅਜੇ ਵਿਆਹੀਆਂ ਨਹੀਂ, ਵਿਆਹੁਣ ਯੋਗ ਨੇ, ਉਹ ਕੋਈ ਬਾਹਰੋਂ ਮਿਲ ਜਾਂਦਾ ਝੱਟ ਘੜੀ, ਕੋਈ ਛੇ ਮਹੀਨਿਆਂ ਵਾਸਤੇ ਜਾਂ ਸਾਲ ਵਾਸਤੇ, ਤੇ ਕਹਿ ਦਿੰਦੀਆਂ ਨੇ ਮੇਰਾ ਪਿਆਰ ਹੈ, ਪਿਓ ਨੂੰ ਠੋਕਰ ਮਾਰਤੀ, ਭਰਾ ਨੂੰ ਮਾਰਤੀ। ਤੇ ਸੱਚ ਜਾਣਿਆ ਜੇ, ਮਾਂ ਬਾਪ ਤੋਂ ਬਾਅਦ ਪਹਿਲਾ ਪਿਆਰ ਭਰਾ ਹੀ ਹੁੰਦਾ, ਜਿਹਦੇ ਨਾਲ ਖੇਡਦੀ ਏ ਭੈਣ, ਜਿਹਦੇ ਨਾਲ ਹੱਸਦੀ ਏ, ਜਿਹਦੇ ਨਾਲ ਕੁੱਟਮਾਰ ਵੀ ਇੱਕ ਦੂਜੇ ਦੀ ਕਰ ਦਿੰਦੇ ਨੇ। ਤੇ ਕਈ ਵਾਰ ਭਰਾ ਵੱਡਾ ਹੋਵੇ, ਭੈਣ ਛੋਟੀ ਹੋਵੇ, ਤੇ ਉਹਦੀਆਂ ਫਰਾਕਾਂ ਵੀ ਚੇਂਜ ਕਰ ਦਿੰਦਾ। ਇੰਨਾ ਪਿਆਰ ਹੁੰਦਾ ਭਰਾ ਦਾ। ਤੇ ਭੈਣ ਕੋਲੋਂ ਇਹ ਵੀ ਪ੍ਰੋਮਿਸ ਭੈਣ ਕਰੇ, ਧੀ ਕਰੇ ਵੀ ਵੀਰਾ, ਤੇਰੇ ਤੋਂ ਬਿਨਾਂ ਮੈਂ ਕਿਸੇ ਵੱਲ ਨਹੀਂ ਵੇਖਾਂਗੀ, ਜਿੱਥੇ ਤੂੰ ਮੈਨੂੰ ਭੇਜੇਂਗਾ ਉੱਥੇ ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਮੈਂ ਰਾਣੀ ਬਣ ਕੇ ਰਵਾਂਗੀ, ਕਿਉਂਕਿ ਮੇਰਾ ਸਭ ਤੋਂ ਪਹਿਲਾ ਤੇ ਸੱਚਾ ਤੇ ਸਵਿੱਤਰਾ ਪਿਆਰ, ਪਵਿੱਤਰ ਪਿਆਰ ਮੇਰਾ ਤੂੰ ਹੈ, ਦੂਜਾ ਬਾਹਰ ਦਾ ਨਹੀਂ।